ਪਹਿਲਾਂ ਇਹ ਬੇਨਤੀ ਕਰਦੇ ਹਾਂ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਉਸ ਕੁਦਰਤ ਦੇ ਤੱਤਾਂ ਨੂੰ ਜਾਂ ਪਰਮਾਤਮਾ ਦੀ ਬਣਾਈ ਹੋਈ ਕੁਦਰਤ ਨੂੰ ਸਾਹਿਬ ਜੀ ਨੇ ਬਿਆਨ ਕੀਤਾ ਹੈ, ਕਿਸੇ ਦੀ ਸਿਫਤ ਨਹੀਂ ਕੀਤੀ ਹੈ। ਜੇ ਵਿੱਚ ਗੋਪੀਆਂ ਸ਼ਬਦ ਵਰਤਿਆ, ਕੰਨ ਕ੍ਰਿਸ਼ਨ ਜੀ ਦਾ ਸ਼ਬਦ ਵਰਤਿਆ ਤੇ ਉਹਦੀ ਸਿਫਤ ਨਹੀਂ ਹੈ। ਸਿਫਤ ਕੇਵਲ ਪ੍ਰਮਾਤਮਾ ਦੀ ਬਣਾਈ ਕੁਦਰਤ ਦੀ ਹੈ। ਹੁਣ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸ਼ਬਦ ਵਰਤਿਆ ਘੜੀਆਂ, ਸਭੇ ਗੋਪੀਆਂ। ਹੁਣ ਘੜੀ ਜਿਹੜੀ ਹੈ ਇਹ ਸਮਾਂ ਸਮਾਂ ਦੇ ਬਾਬਤ ਸਾਹਿਬ ਜੀ ਨੇ ਬਿਆਨ ਕੀਤਾ। ਹੁਣ ਮੈਂ ਤੁਹਾਨੂੰ ਇੱਕ ਨੁਕਤਾ ਦੇ ਦੇਣਾ, ਜਦੋਂ ਸੁਖਾਸਨ ਹੁੰਦਾ ਸੀ ਸਾਰੇ ਇੱਕ ਬਾਣੀ ਸੁਣਦੇ ਸੋਹਲਾ ਸਾਹਿਬ ਦੀ, ਉਹਦੇ ਚ ਇੱਕ ਸ਼ਬਦ ਆਉਂਦਾ, ਵਿਸਵੇ ਚਸਿਆਂ ਘੜੀਆਂ ਪਹਿਰਾ ਤਿਥੀ ਵਾਰੀ ਮਹਾ ਹੋਆ। ਉਹ ਸਮਾਂ ਜੀ, ਵਕਤ ਹੈ। ਮੈਂ ਬਹੁਤਾ ਨਹੀਂ ਖਲਾਰਾ ਪਾਣਾ, ਮੈਂ ਕੇਵਲ ਟੂਕ ਮਾਤਰ ਬੇਨਤੀ ਕਰਨੀ ਹੈ। ਪੰਦਰਾਂ ਵਾਰੀ ਅੱਖਾਂ ਦੇ ਫੋਰ ਤੋਂ ਇੱਕ ਵਿਸਾ ਬਣਦਾ ਜੀ। ਇਹ ਪੰਦਰਾਂ ਵਾਰੀ ਅਸੀਂ ਅੱਖ ਝਪਕਾਂਗੇ, ਉਹਦਾ ਇੱਕ ਵਿਸਾ ਬਣਦਾ ਹੈ। ਪੰਦਰਾਂ ਵਿਸੇ ਦਾ ਇੱਕ ਚੱਸਾ ਬਣਦਾ ਹੈ। ਤੀਹ ਚੱਸੇ ਦੇ ਇੱਕ ਪਲ ਬਣਦਾ ਜੀ। ਸੱਠ ਪਲ ਦੇ ਇੱਕ ਘੜੀ ਬਣਦੀ ਹੈ ਤੇ ਇੱਕ ਘੜੀ ਚੌਵੀ ਮਿੰਟ ਦੀ ਹੁੰਦੀ ਹੈ ਜੀ। ਇੱਕ ਘੜੀ ਜਿਹੜੀ ਹੈ ਉਹ ਚੌਵੀ ਮਿੰਟ ਦੀ ਹੁੰਦੀ ਹੈ। ਬਾਬਾ ਕਬੀਰ ਜੀ ਦੇ ਇੱਕ ਸ਼ਲੋਕ ਪੜ੍ਹਦੇ ਹੋ ਤੁਸੀਂ ਜੀ, ਉਹਨਾਂ ਨੇ ਬਖਸ਼ਿਸ਼ ਕੀਤੀ ਇਸ ਬਾਬਤ ਹੀ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ। ਕਦੇ ਜੇ ਤੇਰੇ ਕੋਲ ਸਮਾਂ ਨਹੀਂ, ਵਕਤ ਨਹੀਂ ਹੈ, ਜੇ ਚੌਵੀ ਮਿੰਟ ਨਹੀਂ ਹੁੰਦਾ ਅੱਧਾ ਲਾ ਲਓ ਤੁਸੀਂ ਬਾਰਾਂ ਮਿੰਟ, ਫਿਰ ਅੱਧਾ ਹੋਰ ਲਾ ਲਓ ਛੇ ਮਿੰਟ, ਫਿਰ ਇਹ ਛੇ ਮਿੰਟ ਵੀ ਨਹੀਂ ਤਾਂ ਉਹਦਾ ਹੋਰ ਅੱਧਾ ਲਾ ਲਓ ਤਿੰਨ ਮਿੰਟ। ਕਹਿੰਦੇ ਤਿੰਨ ਮਿੰਟ ਤਾਂ ਕਰ ਸਕਦਾ ਤੂੰ, ਤਿੰਨ ਮਿੰਟ ਵੀ ਜੁੜ ਜਾਵੇ ਤੇਰੇ ਲਈ ਬਹੁਤ ਹੈ। ਪਰ ਮੈਂ ਆਪਾਂ ਜਿਹੜੀ ਬੇਨਤੀ ਕਰ ਰਹੇ ਹਾਂ, ਸੱਠ ਪਲ ਦੀ ਇੱਕ ਘੜੀ ਬਣਦੀ ਹੈ ਤੇ ਸੱਤ ਘੜੀਆਂ ਦਾ ਇੱਕ ਪਹਿਰ ਬਣਦਾ ਜੀ। ਇੱਕ ਪਹਿਰ 'ਚ ਤਿੰਨ ਘੰਟੇ ਹੁੰਦੇ ਨੇ, ਅੱਠ ਪਹਿਰ ਦਾ ਇੱਕ ਦਿਨ ਬਣਦਾ ਹੈ। ਤਿੰਨ ਚੌਕੇ ਬਾਰਾਂ, ਦਿਨ ਹੋ ਗਿਆ ਤੇ ਬਾਰਾਂ ਘੰਟੇ ਦੀ ਰਾਤ ਹੋ ਗਈ, ਦੋ ਪਹਿਰ ਹੋ ਗਏ ਜੀ, ਮਾਫ ਕਰਿਓ ਅੱਠ ਪਹਿਰ ਹੋ ਗਏ ਜੀ, ਚਾਰ ਚਾਰ ਪਹਿਰ ਦੇ।
ਅੱਠ ਪਹਿਰ ਦਾ ਇੱਕ ਦਿਨ ਬਣਦਾ ਹੈ। ਵਾਰ ਸੱਤ ਵਾਰ ਨੇ, ਸੋਮਵਾਰ, ਮੰਗਲਵਾਰ, ਬੁੱਧਵਾਰ। ਛੇ ਰੁੱਤਾਂ ਨੇ ਜੀ ਸਾਡੀ, ਸਰਦੀ, ਗਰਮੀ, ਬਸੰਤ, ਪਤਝੜ, ਸੌਣ, ਸੀਤ ਰੁੱਤ, ਛੇ ਰੁੱਤਾਂ ਨੇ। ਇਹ ਸਮਾਂ ਬਿਆਨ ਕੀਤਾ ਗਿਆ ਹੈ ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਨੇ। ਹੁਣ ਇੱਥੇ ਸਾਹਿਬ ਜੀ ਨੇ ਘੜੀਆਂ ਸ਼ਬਦ ਵਰਤਿਆ ਤੇ ਗੋਪੀਆਂ, ਗੋਪੀਆਂ ਜਿਹੜਾ ਸ਼ਬਦ ਹੈ ਉਹ ਗੁਜਰਾਣੀਆਂ, ਕ੍ਰਿਸ਼ਨ ਦੇ ਗੋਕਲ ਦੇ ਵਿੱਚ, ਜਿਹਨੂੰ ਅਸੀਂ ਹੁਣ ਇੱਕ ਭਾਸ਼ਾ 'ਚ ਵਰਤਦੇ ਗੁੱਜਰ ਵੀ ਕਹਿ ਦਿੰਦੇ ਹਾਂ, ਗਾਵਾਂ ਨੂੰ ਸਾਂਭਦੇ ਜਿਹੜੇ। ਹੁਣ ਉੱਥੇ ਗੋਪੀਆਂ ਸਨ ਜਿਹੜੀ ਗਾਵਾਂ ਨੂੰ ਸਾਂਭਦੀਆਂ ਸੀ, ਕ੍ਰਿਸ਼ਨ ਉਹਨਾਂ ਨਾਲ ਖੇਡਦਾ ਹੁੰਦਾ ਸੀ। ਘੜੀਆਂ ਸਭੇ ਗੋਪੀਆਂ। ਹੁਣ ਸਾਹਿਬ ਜੀ ਕਹਿੰਦੇ ਸਾਰੀਆਂ ਘੜੀਆਂ ਜਿਹੜੀ ਹੈ ਮਾਨੋ ਗੋਪੀਆਂ ਨੇ, ਘੜੀਆਂ ਭਾਵੇਂ ਸਮਾਂ ਵਕਤ ਜਿਹੜਾ ਚੱਲ ਰਿਹਾ ਹੈ। ਅਸੀਂ ਸਾਰੇ ਵਕਤ ਦੇ ਅਧੀਨ ਹਾਂ ਜੀ, ਸਮੇਂ ਦੇ ਅਧੀਨ ਹਾਂ ਅਸੀਂ ਸਾਰੇ, ਵਕਤ ਵਿੱਚ ਚੱਲ ਰਹੇ ਹਾਂ। ਵਕਤ ਸੀ ਸੰਸਾਰ ਵਿੱਚ ਆਇਆ, ਵਕਤ ਨੇ ਸਾਨੂੰ ਬਚਪਨ ਤੋਂ ਵੀ ਦੂਰ ਕੀਤਾ, ਵਕਤ ਨੇ ਜਵਾਨੀ ਤੋਂ ਵੀ ਦੂਰ ਕਰਤਾ, ਤੇ ਵਕਤ ਨੇ ਸਾਨੂੰ ਬੁਢੇਪੇ ਤੋਂ ਵੀ ਦੂਰ ਕਰ ਦੇਣਾ। ਅਸੀਂ ਸਾਰੇ ਵਕਤ ਦੇ ਵਿੱਚ ਆ, ਪਰਮਾਤਮਾ ਵਕਤ 'ਚ ਨਹੀਂ ਹੈ, ਸਮੇਂ ਦੇ ਅਧੀਨ ਨਹੀਂ ਹੈ। ਉਹ ਕੋਈ ਜਵਾਕ ਨਹੀਂ, ਉਹ ਜਵਾਨ ਨਹੀਂ, ਉਹ ਕੋਈ ਬੁੱਢਾ ਨਹੀਂ। ਨਾ ਅਸੀਂ ਕਹਿ ਸਕਦੇ ਵੀ ਬੁੱਢਾ ਹੋ ਗਿਆ ਰੱਬ, ਨਹੀਂ, ਕਦੇ ਨਹੀਂ ਹੋ ਸਕਦਾ। ਕਿੰਨੇ ਹਜ਼ਾਰਾਂ ਸਾਲਾਂ ਤੋਂ ਇਹ ਸੰਸਾਰ ਨੂੰ ਚਲਾ ਰਿਹਾ ਜੀ ਪਰਮਾਤਮਾ, ਅਸੀਂ ਥੋੜਾ ਆਖ ਸਕਦੇ ਵੀ ਬੁੱਢਾ ਹੋ ਗਿਆ। ਪਰਮਾਤਮਾ ਜਿਹੜਾ ਹੈ ਅਕਾਲ ਮੂਰਤ ਕਿਉਂ ਕਿਹਾ ਜਾਂਦਾ ਹੈ? ਮੂਰਤ ਦਾ ਭਾਵ ਕੀ ਹੈ ਜੀ? ਹਸਤੀ। ਉਹਦੀ ਜਿਹੜੀ ਹਸਤੀ ਹੈ ਨਾ, ਉਹ ਸਮੇਂ ਤੋਂ ਰਹਿਤ ਹੈ। ਅਸੀਂ ਸਮੇਂ ਦੇ ਅਧੀਨ ਆ। ਸਮਾਂ ਸਮਾਂ ਸਾਰਿਆਂ ਨੂੰ ਖਾ ਰਿਹਾ ਜੀ, ਹਰ ਕੁਦਰਤ ਦੀ ਇੱਕ ਇੱਕ ਚੀਜ਼ ਨੂੰ ਖਾ ਰਿਹਾ ਸਮਾਂ। ਹੁਣ ਅਸੀਂ ਸਾਰੇ ਇੱਕ ਸਮੇਂ ਦੇ ਅਧੀਨ 'ਚ ਚੱਲ ਰਹੇ ਹਾਂ, ਕੁਦਰਤ ਦੀ ਜੋ ਵੀ ਚੀਜ਼ ਹੈ। ਸਾਹਿਬ ਜੀ ਕਹਿੰਦੇ ਮਾਨੋ ਇਹ ਕੁਦਰਤ ਦੇ ਵਿੱਚ ਸਮਾਂ ਇੱਕ ਗੋਪੀਆਂ ਨੇ। ਪਹਿਰ ਕੰਨ ਗੋਪਾਲ, ਜਿਹੜੇ ਪਹਿਰ ਨੇ, ਅੱਠ ਪਹਿਰ ਆਪਾਂ ਕੀਤੇ ਸੀ, ਕਹਿੰਦੇ ਇਹ ਗੋਪਾਲ ਨੇ। ਗੋਪਾਲ ਸ਼ਬਦ ਕੀ ਹੈ? ਇੱਥੇ ਚਲੋ ਗੋਪਾਲ ਸ਼ਬਦ ਕ੍ਰਿਸ਼ਨ ਲਈ ਵਰਤਿਆ ਗਿਆ, ਅਸਲ ਵਿੱਚ ਗੋਪਾਲ ਦੇ ਅਰਥ ਨੇ ਗੋ ਧਰਤੀ, ਪਾਲ ਦਾ ਮਤਲਬ ਪਾਲਣ ਵਾਲਾ। ਗੋ ਨੂੰ ਗਊ ਨੂੰ ਵੀ ਕਹਿ ਦਿੰਦੇ ਨੇ ਕਈ ਵੀ ਗਊਆਂ ਨੂੰ ਪਾਲਣ ਵਾਲਾ, ਪਰ ਗੁਰੂ ਸਾਹਿਬ ਜੀ ਨੇ ਜਿਹੜੇ ਅਰਥ ਬਖਸ਼ ਦਿੱਤੇ, ਗੋ ਦਾ ਭਾਵ ਧਰਤੀ, ਪਾਲ ਦਾ ਮਤਲਬ ਪਾਲਣ ਵਾਲਾ, ਧਰਤੀ ਨੂੰ ਪਾਲਣ ਵਾਲਾ ਉਹ ਗੋਪਾਲ ਹੈ, ਪਰਮਾਤਮਾ ਹੈ। ਇਹ ਪਹਿਰ ਜਿਹੜੇ ਨੇ ਸਮਝੋ ਇੱਕ ਗੋਪਾਲ ਹੈ।
ਜੋ ਸਮੇਂ ਦੇ ਅਧੀਨ ਅਸੀਂ ਚੱਲ ਰਹੇ ਹਾਂ। ਭਾਵ ਕਿ ਗੁਰੂ ਪਾਤਸ਼ਾਹ ਜੀ ਨੇ ਕੁਝ ਨੁਕਤੇ ਚੱਕ ਕੇ ਕੁਦਰਤ ਦੀ ਸਿਫਤ ਕੀਤੀ ਹੈ। ਹੁਣ ਤੁਸੀਂ ਸਭ ਤੋਂ ਵੱਡਾ ਨੁਕਤਾ, ਜਦੋਂ ਗੁਰੂ ਪਾਤਸ਼ਾਹ ਜੀ ਮਹਾਰਾਜ ਜਗਨਨਾਥਪੁਰੀ ਚ ਪਹੁੰਚਦੇ ਨੇ, ਕਿੱਡਾ ਪਿਆਰਾ ਸਮਝਾਇਆ ਸਾਹਿਬ ਜੀ ਨੇ। ਉਹਨਾਂ ਨੇ ਇਹ ਸਵਾਲ ਕੀਤਾ ਸੀ ਨਾ ਵੀ ਤੁਸੀਂ, ਅਸੀਂ ਸੁਣਿਆ ਵੀ ਤੁਸੀਂ ਭੇਦ ਭਾਵ ਨਹੀਂ ਕਰਦੇ ਕਿਸੇ ਧਰਮ 'ਚ, ਊਚ ਨੀਚ ਦਾ ਪੱਖ ਨਹੀਂ ਵੇਖਦੇ। ਸਾਹਿਬ ਕਹਿੰਦੇ ਸਹੀ ਸੁਣਿਆ ਤੁਸੀਂ ਤਾਂ। ਕਹਿੰਦੇ ਫਿਰ ਨਮਾਜ਼ ਪੜ੍ਹੀਏ, ਸਾਡੇ ਨਾਲ ਆਰਤੀ ਵੀ ਕਰੋ। ਸਾਹਿਬ ਕਹਿੰਦੇ ਕੋਈ ਗੱਲ ਨਹੀਂ। ਹੁਣ ਉਹ ਥਾਲ ਘੁਮਾਉਂਦੇ ਨੇ, ਮੈਂ ਬਹੁਤੀ ਨਹੀਂ ਬੇਨਤੀ ਕਰਨੀ, ਉਹ ਥਾਲ ਘੁਮਾਉਂਦੇ ਨੇ ਤੇ ਥਾਲ ਘੁੰਮਦਾ ਘੁੰਮਦਾ ਗੁਰੂ ਨਾਨਕ ਪਾਤਸ਼ਾਹ ਜੀ ਕੋਲ ਆਇਆ। ਸਾਹਿਬ ਨੇ ਥਾਲ ਨਹੀਂ ਫੜਿਆ। ਉਹਨਾਂ ਨੂੰ ਗੁੱਸਾ ਹੋਇਆ ਵੀ ਤੁਸੀਂ ਤੋਹੀਨ ਕਰਦੇ, ਤੁਸੀਂ ਤੇ ਕਹਿੰਦੇ ਸੀ ਭੇਦਭਾਵ ਨਹੀਂ ਕਰਦੇ, ਤੇ ਤੁਸੀਂ ਤਾਂ ਭੇਦਭਾਵ ਕੀਤਾ, ਤੋਹੀਨ ਕੀਤੀ ਸਾਡੇ ਧਰਮ ਦੀ। ਸਾਹਿਬ ਕਹਿੰਦੇ ਨਹੀਂ। ਕਹਿੰਦੇ ਕੀਤੀ, ਥਾਲ ਕਿਉਂ ਨਹੀਂ ਫੜਿਆ, ਤੁਸੀਂ ਤਾਂ ਆਰਤੀ ਕੀਤੀ ਨਹੀਂ। ਸਾਹਿਬ ਕਹਿੰਦੇ ਆਰਤੀ ਤਾਂ ਹੋ ਰਹੀ ਹੈ, ਮੈਂ ਕਿਹੜੀ ਆਰਤੀ ਕਰਾਂ? ਜਗਨਨਾਥ ਦਾ ਭਾਵ ਕੀ ਹੈ? ਜਗਤ ਦਾ ਨਾਥ, ਤੇ ਜਗਤ ਦਾ ਨਾਥ ਕੌਣ ਹੈ? ਪ੍ਰਮਾਤਮਾ। ਸਾਹਿਬ ਕਹਿੰਦੇ ਮੇਰੇ ਕੋਲ ਬੈਠੋ, ਤੁਹਾਨੂੰ ਦੱਸਾਂ, ਆਰਤੀ ਤਾਂ ਹੋ ਰਹੀ ਹੈ। ਗਗਨ ਮੈਂ ਥਾਲ ਰਵਚੰਦ ਦੀਪਕ ਮਣੀ, ਇਹ ਦੋ ਸ਼ਬਦ ਹੈ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਦੋ ਸ਼ਬਦ ਮਿਲਣਗੇ ਤੁਹਾਨੂੰ, ਇੱਕ ਤੇਰਾਂ ਅੰਗ ਤੇ ਇੱਕ ਛੇ ਸੌ ਤਰੇਹਠ ਅੰਗ ਤੇ। ਹੁਣ ਸਾਹਿਬ ਜੀ ਕਹਿੰਦੇ ਆਰਤੀ ਤਾਂ ਹੋ ਰਹੀ ਹੈ, ਵੇਖੋ ਆਸਮਾਨ ਜਿਹੜਾ ਥਾਲ ਹੈ ਤੇ ਇਹਦੇ ਚ ਦੋ ਦੀਪਕ ਪਏ ਨੇ, ਸੂਰਜ ਤੇ ਚੰਦਰਮਾ। ਵੇਖੋ ਨਾ ਕਿੱਡੀ ਪਿਆਰੀ ਗੱਲ ਹੈ, ਸਾਹਿਬ ਦੀ ਦੂਰ ਦ੍ਰਿਸ਼ਟੀ ਦੇਖੋ ਵੀ ਕੁਦਰਤ ਦੇ ਵਿੱਚੋਂ ਖੋਜਿਆ ਸਭ ਕੁਝ, ਕੁਦਰਤ ਨੂੰ ਦੇਖ ਕੇ। ਆਪਾਂ ਅੱਗੇ ਬੇਨਤੀ ਕਰਾਂਗੇ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਿਕਾ ਮੰਡਲ ਜਨਕ ਮੋਤੀ। ਇਹ ਇਹ ਜਿਹੜੇ ਤਾਰੇ ਨੇ ਇਹ ਮੋਤੀ ਨੇ ਜੀ, ਥਾਲ ਵਿੱਚ ਪਏ ਹੋਏ ਨੇ। ਧੂਪ ਮਲਿਆਨ ਲੋ ਧੂਪ, ਪਹਾੜਾਂ ਦੇ ਵਿੱਚੋਂ ਆਉਣ ਵਾਲੀ ਹਵਾ ਖੁਸ਼ਬੂਦਾਰ ਹੁੰਦੀ ਹੈ, ਕਹਿੰਦੇ ਉਹ ਤਾਂ ਆ ਰਹੀ ਹੈ। ਪਵਨ ਚਵਰੋ ਕਰੇ ਸਗਲ ਬਨਰਾਏ ਫੁਲੰਤ ਜੋਤੀ, ਕੇਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਹਵਾ ਜਿਹੜੀ ਉਹ ਚੋਰ ਕਰ ਰਹੀ ਹੈ, ਸਾਰੀ ਬਨਸਪਤੀ ਫੁੱਲ ਸੱਟ ਕੇ ਜਿਹੜਾ ਹੈ ਉਹ ਸਵਾਗਤ ਕਰ ਰਹੀ ਹੈ। ਕਹਿੰਦੇ ਆਰਤੀ ਤਾਂ ਹੋ ਰਹੀ ਹੈ, ਤੁਸੀਂ ਕਿਹੜੀ ਆਰਤੀ ਕਰ ਰਹੇ ਜੇ? ਕੱਢਿਆ ਨਾ ਸਾਨੂੰ ਭਰਮਾਂ ਤੋਂ ਬਾਹਰ। ਸਾਹਿਬ ਕਹਿੰਦੇ ਆਰਤੀ ਤਾਂ ਹੋ ਰਹੀ ਹੈ। ਹੁਣ ਸਾਹਿਬ ਜੀ ਇੱਥੇ ਵੀ ਆਖਦੇ ਨੇ ਵੀ ਪਾਲਣ ਵਾਲਾ ਤਾਂ ਇੱਕੋ ਹੈ ਜੀ, ਉਹ ਪਰਮਾਤਮਾ। ਇਸ ਕੁਦਰਤ ਦੇ ਵਿੱਚ ਅਸੀਂ ਪਲ ਰਹੇ ਹੁੰਦੇ ਅਧੀਨ ਚੱਲ ਰਹੇ। ਹੁਣ ਅਗਲੀ ਪੰਕਤੀ ਦੇਖੋ, ਸਾਹਿਬ ਜੀ ਕਹਿੰਦੇ ਗਹਿਣੇ ਪੌਣ, ਪਾਣੀ, ਬੈਸੰਤਰ, ਇਹ ਤਿੰਨ ਚੀਜ਼ਾਂ ਕੁਦਰਤ ਦੀ ਗਹਿਣੇ ਜੋ ਕੁਦਰਤ ਨੂੰ ਸੋਹਣਾ ਬਣਾਉਂਦੇ ਨੇ। ਗਹਿਣਿਆਂ ਦਾ ਹੀ ਉਹ ਕੰਮ ਹੈ ਨਾ, ਸਰੀਰ ਨੂੰ ਸੋਹਣਾ ਬਣਾ ਦਿੰਦੇ ਨੇ, ਚੰਗਾ ਤੇ ਕੀਮਤੀ ਬਣਾ ਦਿੰਦੇ ਨੇ। ਤੇ ਇਹਨਾਂ ਚੀਜ਼ ਤਿੰਨ ਚੀਜ਼ਾਂ ਤੋਂ ਬਗੈਰ ਕੁਦਰਤ ਕੁਝ ਵੀ ਨਹੀਂ ਜੀ, ਸੋਹਣੀ ਨਹੀਂ ਹੈ। ਜਿੱਥੇ ਹਵਾ ਪਾਣੀ ਨਾ ਹੋਵੇ ਅਸੀਂ ਉਹ ਚੀਜ਼ ਨੂੰ ਪਸੰਦ, ਜਗ੍ਹਾ ਨੂੰ ਪਸੰਦ ਹੀ ਨਹੀਂ ਕਰਦੇ। ਅਸੀਂ ਕਹਾਂਗੇ ਨਹੀਂ ਜੀ ਉੱਥੇ ਰਹਿਣਾ ਬੜਾ ਮੁਸ਼ਕਲ ਹੈ ਜੀ, ਬੇਕਾਰ ਹੈ ਜਗ੍ਹਾ ਉਹ। ਕਿਉਂਕਿ ਇਹ ਤਿੰਨ ਚੀਜ਼ਾਂ ਜਿਹੜੀਆਂ ਨੇ ਇਹ ਗਹਿਣੇ ਨੇ ਕੁਦਰਤ ਦੇ, ਜੋ ਕੁਦਰਤ ਨੂੰ ਸਵਾਰਦੇ ਨੇ, ਸ਼ਿੰਗਾਰਦੇ ਨੇ, ਚੰਗਾ ਬਣਾਉਂਦੇ ਨੇ। ਗਹਿਣੇ ਪੌਣ, ਪਾਣੀ, ਬੈਸੰਤਰ, ਚੰਦ, ਸੂਰਜ ਅਵਤਾਰ, ਇਹ ਦੋ ਅਵਤਾਰ ਨੇ, ਚੰਦ ਤੇ ਸੂਰਜ, ਜੋ ਰੋਸ਼ਨੀ ਦੇ ਰਹੇ, ਗਿਆਨ ਦੇ ਰਹੇ ਨੇ, ਇਸ ਕੁਦਰਤ ਨੂੰ ਸੋਹਣਾ ਬਣਾ ਰਹੇ ਨੇ। ਦੇਖੋ ਮੈਂ ਇੱਕ ਬੇਨਤੀ ਕਰਾਂ, ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਤੋਂ ਪਹਿਲਾਂ ਸਮਝਣ ਦਾ ਯਤਨ ਕਰਿਓ, ਧਰਮ ਉਦੋਂ ਵੀ ਸੀ, ਪਰ ਧਰਮ ਦੇ ਵਿੱਚ ਰਸਤੇ ਬਹੁਤ ਸੀ, ਬਹੁਤ ਰਸਤੇ ਸੀ, ਤੇ ਉਸ ਰਸਤਿਆਂ ਦੇ ਉੱਤੇ ਪੂਜਣ ਦੇ ਸਥਾਨ ਬੜੇ ਸੀ, ਤੇ ਜਿਨ੍ਹਾਂ ਨੂੰ ਪੂਜਣਾ ਉਹ ਵੀ ਬਹੁਤ ਸਨ। ਤਿੰਨ ਤੋਂ ਤੇਤੀ, ਤੇਤੀ ਤੋਂ ਤੇਤੀ ਕਰੋੜ ਹੋ ਗਏ। ਦੁਬਿਧਾ ਪੈ ਗਈ, ਕਿਹਨੂੰ ਪੂਜਿਆ ਜਾਵੇ, ਕਿੱਥੇ ਜਾਇਆ ਜਾਵੇ। ਫਿਰ ਦੂਜਾ ਪੱਖ ਕੀ ਕੀਤਾ, ਵਰਨ ਵੰਡ ਕਰ ਦਿੱਤਾ ਗਿਆ ਵੀ ਤੂੰ ਪੂਜ ਸਕਦਾ, ਤੂੰ ਨਹੀਂ ਪੂਜ ਸਕਦਾ, ਤੂੰ ਧਾਰਮਿਕ ਸਥਾਨਾਂ ਤੇ ਜਾ ਸਕਦਾ, ਇਹ ਨਹੀਂ ਜਾ ਸਕਦਾ, ਇਹਦਾ ਤਾਂ ਪਰਛਾਵਾਂ ਵੀ ਚੰਗਾ ਨਹੀਂ, ਇਹਦੇ ਕੋਲ ਬੈਠਣਾ ਵੀ ਚੰਗਾ ਨਹੀਂ। ਹੁਣ ਇੱਕ ਮਲਗੋਬਾ ਜਿਹਾ ਬਣਾ ਦਿੱਤਾ ਗਿਆ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿੰਨੀ ਮਹਾਨ ਮਹਾਨ ਬਖਸ਼ਿਸ਼ ਕੀਤੀ ਸਾਡੇ ਤੇ, ਸਮਝਣ ਦਾ ਯਤਨ ਕਰਿਓ। ਗੁਰੂ ਨਾਨਕ ਪਾਤਸ਼ਾਹ ਜੀ ਆਏ ਤੇ ਸਾਹਿਬ ਜੀ ਨੇ ਸਾਡੇ ਕੰਨਾਂ 'ਚ ਇੱਕੋ ਉਪਦੇਸ਼ ਦਿੱਤਾ ਵੀ ਏਕੋ ਹੈ ਵੀ ਏਕੋ ਹੈ ਸਾਹਿਬ ਮੇਰਾ ਏਕੋ ਹੈ। ਹੁਣ ਆਸੇ-ਪਾਸੇ ਦੀ ਦੁਬਿਧਾ ਖਤਮ ਹੋ ਗਈ ਜੀ। ਜੇ ਤੁਸੀਂ ਘਰ ਦੇ ਵਿੱਚ ਛੇ ਵੀ ਜੀ ਹੋ ਨਾ, ਤੁਸੀਂ ਇਹ ਨਹੀਂ ਵੀ ਮੈਂ ਉਹਨੂੰ ਮੰਨਣਾ ਮੈਂ ਉਹਨੂੰ, ਸਾਹਿਬ ਕਹਿੰਦੇ ਤੁਹਾਡੇ ਸਾਰਿਆਂ ਵਾਸਤੇ ਇੱਕੋ ਹੈ ਬਸ। ਬਹੁਤੇ ਰਸਤੇ ਖਤਮ ਕਰਤੇ ਸਾਹਿਬ ਜੀ ਨੇ। ਸਾਹਿਬ ਕਹਿੰਦੇ ਇੱਕ ਪਰਮਾਤਮਾ ਹੈ ਬਸ ਤੁਹਾਡੇ ਲਈ, ਉਹਦੇ ਨਾਲ ਜੁੜਨਾ ਤੁਸੀਂ। ਹੁਣ ਕਿੱਡੀ ਦੁਬਿਧਾ ਖਤਮ ਕੀਤੀ ਸਾਡੇ ਜੀਵਨ ਚੋਂ।
ਵੀ ਸਾਡੇ ਮਨ 'ਚ ਇਹ ਨਹੀਂ ਵੀ ਫਲਾਣੀ ਜਗ੍ਹਾ ਤੇ ਜਾਣਾ ਜਾਂ ਉੱਥੇ ਜਾਣਾ, ਜਾਂ ਇਹਨੂੰ ਮੰਨਣਾ ਜਾਂ ਉਹਨੂੰ ਮੰਨਣਾ, ਇਹਨੂੰ ਮੰਨਣ ਨਾਲ ਆਹ ਮਿਲ ਜੇਗਾ, ਇਹਨੂੰ ਮੰਨਣ ਨਾਲ ਆਹ ਮਿਲ ਜੇਗਾ, ਜਾਂ ਉਹਨੂੰ ਮੰਨਣ ਨਾਲ ਇਹ ਮਿਲ ਜੇਗਾ। ਇਹ ਦੁਬਿਧਾ ਤਾਂ ਖਤਮ ਕਰਦੀ। ਸਾਹਿਬ ਕਹਿੰਦੇ ਇੱਕ ਗੱਲ ਆਪਣੇ ਮਨਾਂ 'ਚ ਪਾ ਲਓ ਵੀ ਇੱਕ ਹੈ ਜਿਹਨੂੰ ਤੁਸੀਂ ਮੰਨਣਾ ਬਸ। ਗੁਣ ਇਹੋ ਹੋਰ ਨਾਹੀ ਕੋਈ, ਨਾ ਕੋ ਹੋਆ ਨਾ ਕੋ ਹੋਏ। ਉਹਦੇ 'ਚ ਇਹੀਓ ਗੁਣ ਹੈ ਵੀ ਉਹ ਆਪ ਇੱਕੋ ਹੀ ਹੈ ਤੇ ਉਹਦੇ ਵਰਗਾ ਕੋਈ ਨਹੀਂ ਹੈ ਤੇ ਨਾ ਕੋਈ ਹੋਵੇਗਾ। ਇਹੀਓ ਉਹਦਾ ਸਭ ਤੋਂ ਵੱਡਾ ਗੁਣ ਹੈ ਪਰਮਾਤਮਾ ਦਾ। ਤੇ ਉਸ ਇੱਕ ਨਾਲ ਸਾਨੂੰ ਜੋੜਿਆ। ਵਈ ਨਿਧੀ ਤੋਂ ਬਾਹਰ ਨਿਕਲ ਕੇ ਗੁਰੂ ਸਾਹਿਬ ਜੀ ਨੇ ਇਹੋ ਆਖਿਆ ਨਾ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਨ। ਵੀ ਅਸੀਂ ਇੱਕ ਨੂੰ ਮੰਨਣ ਵਾਲੇ ਹਾਂ ਬਸ। ਦੂਜੀ ਗੱਲ ਕੀ ਕੀਤੀ ਸਾਹਿਬ ਨੇ, ਦੂਜਾ ਉਪਦੇਸ਼ ਕੀ ਬਖਸ਼ਿਸ਼ ਕੀਤਾ? ਸਾਹਿਬ ਜੀ ਕਹਿੰਦੇ ਜਿਹੜਾ ਮੈਂ ਇੱਕ ਦੱਸਿਆ ਨਾ, ਇੱਕ ਪਰਮਾਤਮਾ ਇੱਕ ਸਾਹਿਬ ਦੱਸਿਆ ਏ, ਉਹਨੂੰ ਧਿਆਉਣ ਦੇ ਲਈ ਮੈਂ ਇਹ ਨਹੀਂ ਆਖਦਾ ਵੀ ਤੈਨੂੰ ਧਿਆਉਣਾ ਪਏਗਾ ਜਾਂ ਉਹਨੂੰ ਨਹੀਂ ਧਿਆਉਣਾ ਪਏਗਾ, ਜਾਂ ਉਹ ਧਿਆ ਸਕਦਾ ਜਾਂ ਇਹ ਨਹੀਂ ਧਿਆ ਸਕਦਾ। ਇਹ ਵੀ ਦੁਬਿਧਾ ਖਤਮ ਕਰਤੀ ਸਾਹਿਬ ਜੀ ਨੇ। ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੋ ਵਰਨਾ ਕੋ ਸਾਂਝਾ। ਸਾਹਿਬ ਕਹਿੰਦੇ ਸਾਂਝਾ ਜੀ, ਮੈਂ ਨਹੀਂ ਰੋਕਦਾ। ਸਾਹਿਬ ਜੀ ਕਹਿੰਦੇ ਮੈਂ ਨਹੀਂ ਰੋਕਦਾ, ਤੁਸੀਂ ਮੇਰੇ ਕੋਲ ਆਓ। ਜਾਂ ਮੈਂ ਇਹ ਆਖਦਾ ਹੋਵਾਂ ਵੀ ਆਹ ਨਹੀਂ ਆ ਸਕਦਾ ਜਾਂ ਉਹ ਨਹੀਂ ਆ ਸਕਦਾ, ਸਾਹਿਬ ਕਹਿੰਦੇ ਸਾਰੇ ਆਓ। ਉਹ ਇੱਕ ਪਰਮਾਤਮਾ ਸਾਰਿਆਂ ਲਈ ਹੈ। ਹੁਣ ਥੋੜਾ ਜਿਹਾ ਸੋਚ ਕੇ ਦੇਖੋ ਵੀ ਕਿੰਨੀ ਦੁਬਿਧਾ ਦੂਰ ਕੀਤੀ ਸਾਡੇ ਜੀਵਨ ਚੋਂ। ਬਸ ਇੱਕ ਸਾਫ ਸੁਥਰਾ ਜਿਹਾ ਮਾਰਗ ਦੇ ਦਿੱਤਾ ਸਾਨੂੰ ਵੀ ਇੱਕ ਨਾਲ ਜੁੜਨਾ ਤੁਸੀਂ। ਹੁਣ ਸਵਾਲ ਖੜਾ ਹੋ ਗਿਆ ਵੀ ਸਾਹਿਬ ਜੀ ਤੁਸੀਂ ਜਿਹੜੇ ਇੱਕ ਦੀ ਗੱਲ ਕਰਦੇ ਹੋ ਕੀ ਹੈ, ਉਹਦੀ ਕੀ ਨਿਸ਼ਾਨੀ ਹੈ? ਕਿਉਂਕਿ ਮਨੁੱਖ ਸਥਾਨ ਵੇਖ ਕੇ, ਜਗ੍ਹਾ ਵੇਖ ਕੇ ਪੂਜਦਾ ਜਾਂ ਕਿਸੇ ਚੀਜ਼ ਨੂੰ ਪੂਜਦਾ ਵੇਖ ਕੇ। ਹੁਣ ਪ੍ਰਮਾਤਮਾ ਦੀ ਗੱਲ ਕੀਤੀ ਗੁਰੂ ਨਾਨਕ ਪਾਤਸ਼ਾਹ ਜੀ ਨੇ, ਉਹ ਪ੍ਰਮਾਤਮਾ ਜਿਹਦਾ ਕੋਈ ਰੂਪ ਰੰਗ ਨਹੀਂ ਹੈ। ਸਵਾਲ ਹੈ ਵੀ ਜਿਹਦੀ ਤੁਸੀਂ ਗੱਲ ਕਰਦੇ ਹੋ ਵੀ ਹੈ ਕੀ, ਕੁਝ ਤਾਂ ਦੱਸੋ ਸਾਨੂੰ ਉਹਦੇ ਬਾਰੇ, ਕੁਝ ਤਾਂ ਪਤਾ ਲੱਗੇ ਸਾਨੂੰ ਵੀ ਉਹ ਕੀ ਚੀਜ਼ ਹੈ। ਜਿਹਦੀ ਤੁਸੀਂ ਇੱਕ ਸਾਹਿਬ ਦੀ ਗੱਲ ਕਰਦੇ ਹੋ, ਇੱਕ ਪਰਮਾਤਮਾ ਦੀ ਗੱਲ ਕਰਦੇ ਹੋ, ਉਹਦੇ ਬਾਰੇ ਦੱਸੋ। ਫਿਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਕੁਦਰਤ ਨੂੰ ਘੋਖ ਕੇ ਫਿਰ ਉਹਦੇ ਗੁਣ ਦੱਸੇ ਸਾਨੂੰ।
ਇਹ ਗੱਲ ਧਿਆਨ 'ਚ ਰੱਖਿਓ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਜਿੰਨੇ ਵੀ ਪਰਮਾਤਮਾ ਦੇ ਗੁਣ ਦੱਸੇ ਨੇ, ਉਹ ਕੁਦਰਤ ਨੂੰ ਵੇਖ ਕੇ। ਪਿੱਛੇ ਆਪਾਂ ਇੱਕ ਸ਼ਬਦ ਸਾਂਝਾ ਕੀਤਾ, ਵਿਸਮਾਦ ਨਾਦ ਵਿਸਮਾਦ ਵੇਦ। ਵਿਸਮਾਦ ਦਾ ਭਾਵ ਕੀ ਹੈ? ਹੈਰਾਨ ਹੋ ਜਾਣਾ ਵੇਖ ਕੇ। ਸਾਹਿਬ ਕਹਿੰਦੇ ਤੁਸੀਂ ਦੁਨੀਆ ਨੂੰ ਵੇਖਦੇ, ਕੁਦਰਤ ਨੂੰ ਵੇਖੋ। ਕੁਦਰਤ ਨੂੰ ਵੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਵੀ ਵਾਹ ਰੱਬਾ, ਕਿਆ ਤੇਰੀ ਕੁਦਰਤ ਹੈ, ਕਿੱਡੀ ਸੋਹਣੀ ਕੁਦਰਤ ਬਣਾਈ ਹੈ। ਕਹਿੰਦੇ ਕਾਂਬਾ ਛਿੜ ਪਏਗਾ ਅੰਦਰ, ਰੋਮ ਤੇ ਖੜੇ ਹੋ ਜਾਣਗੇ ਅੰਦਰੋਂ, ਤੁਸੀਂ ਹੈਰਾਨ ਹੋ ਜਾਓਗੇ ਵੀ ਆਹ ਤੇਰੀ ਕੁਦਰਤ ਹੈ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਕੁਦਰਤ ਨੂੰ ਵੇਖ ਕੇ ਫਿਰ ਦੱਸੇ ਗੁਣ। ਮੈਂ ਬਹੁਤਾ ਨਹੀਂ, ਤੁਸੀਂ ਮੂਲ ਮੰਤਰ ਪੜ੍ਹਦੇ ਹੋ, ਇਹ ਕੁਦਰਤ ਨੂੰ ਵੇਖ ਕੇ ਤਾਂ ਦੱਸਿਆ ਸਾਹਿਬ ਜੀ ਨੇ। ਚਲੋ ਅੱਜ ਹੁਕਮ ਆਇਆ ਜੀ, ਤੁਸੀਂ ਹੁਕਮ ਪੜ੍ਹਿਆ ਹੋਵੇਗਾ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਗੁਣ ਦੱਸੇ ਵੀ ਆਹ ਪਰਮਾਤਮਾ ਹੈ ਜਿਹਨੂੰ ਅਸੀਂ ਧਿਆਉਣਾ ਹੈ, ਜਿਹਦੇ ਬਾਬਤ ਦੱਸਿਆ ਗਿਆ ਹੈ। ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ, ਸਭ ਅੰਤਰ ਸੋਈ ਆਹ ਨਿਸ਼ਾਨੀ ਹੁੰਦੀ ਵੀ ਤੁਸੀਂ ਉਸ ਪਰਮਾਤਮਾ ਨੂੰ ਗਾਉਣਾ ਜਿਹੜਾ ਸਾਰਿਆਂ ਦੇ ਅੰਦਰ ਵਸਦਾ ਹੈ। ਵੰਡੀਆਂ ਵਾਲਾ ਪਰਮਾਤਮਾ ਥੋੜੀ ਹੈ ਵੀ ਇਹਨੂੰ ਧਿਆਉਣਾ ਜਾਂ ਇਹਨੂੰ ਨਹੀਂ ਧਿਆਉਣਾ। ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ, ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ। ਆ ਹੁਣ ਕੁਦਰਤ ਨੂੰ ਵੇਖ ਕੇ ਨਿਸ਼ਾਨੀਆਂ ਦੱਸੀ ਹੈ ਨਾ। ਸਾਹਿਬ ਜੀ ਕਹਿੰਦੇ ਉਹ ਪਰਮਾਤਮਾ ਜਿਹੜਾ ਕੁਦਰਤ ਚ ਸਭ ਕੁਝ ਕਰਨ ਜੋਗਾ ਹੈ ਤੇ ਜੋ ਕਰ ਦਿੰਦਾ ਉਹਨੂੰ ਕੋਈ ਰੋਕ ਨਹੀਂ ਸਕਦਾ। ਮਨੁੱਖ ਰੋ ਲਏਗਾ, ਖੁਰਲਾ ਲਏਗਾ, ਉਹ ਲਾਂਭੇ ਦੇ ਦੇਗਾ, ਪਰ ਕਦ ਕਰ ਕੁਝ ਨਹੀਂ ਸਕਦਾ, ਕੁਝ ਨਹੀਂ ਕਰ ਸਕਦਾ ਉਹਦੇ ਅੱਗੇ। ਸਾਹਿਬ ਕਹਿੰਦੇ ਐਸੇ ਪਰਮਾਤਮਾ ਨੂੰ ਤਾਂ ਅਸੀਂ ਧਿਆਉਣਾ ਹੈ, ਯਾਦ ਕਰਨਾ ਹੈ। ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ। ਹੁਣ ਤੀਜੀ ਨਿਸ਼ਾਨੀ, ਖਿਨ ਮੈਂ ਥਾਪ ਉਥਾਪਦਾ ਤਿਸ ਬਿਨ ਨਹੀਂ ਕੋਈ। ਵੀ ਉਹ ਖਿੰਨ ਮਾਤਰ ਚ ਖਤਮ ਕਰ ਦਿੰਦਾ, ਢੇਰੀ ਕਰ ਦਿੰਦਾ ਜੀ, ਤੇ ਖਿੰਨ ਮਾਤਰ ਚ ਪੈਦਾ ਕਰ ਦਿੰਦਾ। ਇਸੇ ਪਰਮਾਤਮਾ ਨੂੰ ਅਸੀਂ ਧਿਆਉਣਾ ਹੈ। ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ, ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ। ਜਿਹੜਾ ਖੰਡਾਂ ਚ ਹੈ, ਬ੍ਰਹਮੰਡਾਂ ਚ ਹੈ, ਸਭ ਕਹਿੰਦੇ ਉਹ ਪਰਮਾਤਮਾ ਨੂੰ ਅਸੀਂ ਧਿਆਉਣਾ, ਤੇ ਉਹ ਪਰਮਾਤਮਾ ਸਾਡੇ ਲਈ ਏਕੋ ਹੈ ਵੀ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਦੁਬਿਧਾ ਸਾਰੀ ਖਤਮ ਕਰਤੀ ਸਾਡੇ ਜੀਵਨ ਚੋਂ, ਭਟਕਣ ਦੀ ਲੋੜ ਹੀ ਨਹੀਂ। ਸਾਹਿਬ ਜੀ ਕਹਿੰਦੇ ਬਸ ਉਹਨੂੰ ਧਿਆਉਣਾ, ਉਹਦੀ ਯਾਦ ਵਿੱਚ ਬੈਠਣਾ।
ਭਾਵ ਕਿ ਮੈਂ ਜਿਹੜੀ ਬੇਨਤੀ ਕਰ ਰਿਹਾ ਵੀ ਕੁਦਰਤ ਨੂੰ ਵੇਖ ਕੇ ਸਿਫਤੋ ਸਲਾਹ ਕਰਕੇ ਪ੍ਰਮਾਤਮਾ ਦੇ ਗੁਣ ਦੱਸੇ ਕੁਦਰਤ ਵਿੱਚੋਂ ਹੀ, ਵੀ ਆਹ ਪ੍ਰਮਾਤਮਾ ਦੀ ਕੁਦਰਤ ਹੈ ਜੀ। ਹੁਣ ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਗਹਿਣੇ ਪੌਣ ਪਾਣੀ ਬੈਸੰਤਰ ਚੰਦ ਸੂਰਜ ਅਵਤਾਰ, ਸਗਲੀ ਧਰਤੀ ਮਾਲ ਧਨ ਵਰਤਨ ਸਰਬ ਜੰਜਾਲ। ਇਹ ਸਾਰੀ ਧਰਤੀ ਜਿਹੜੀ ਹੈ ਮਾਲ ਧਨ ਹੈ, ਕਿੰਨਾ ਕੁਝ ਦੇ ਰਹੀ ਹੈ ਜੀ ਧਰਤੀ ਸਾਨੂੰ, ਬਹੁਤ ਕੁਝ ਦੇ ਰਹੀ ਹੈ। ਤੇ ਇਹ ਧਰਤੀ ਜੰਜਾਲ ਵੀ ਹੈ ਜੀ। ਕੁਦਰਤ ਧਰਤੀ 'ਚ ਜੋ ਪੈਦਾ ਕਰਦਾ ਉਹਦੇ 'ਚ ਖਚਿਤ ਵੀ ਹੁੰਦਾ ਜਾ ਰਿਹਾ ਮਨੁੱਖ, ਫਸਦਾ ਵੀ ਜਾ ਰਿਹਾ ਹੈ। ਇਹ ਸਭ ਕੁਝ ਸਾਨੂੰ ਕੁਦਰਤ ਪੈਰ ਤੋਂ ਲੈ ਕੇ ਸਿਰ ਤੱਕ ਅਸੀਂ ਜੋ ਵੀ ਹੰਢਾ ਰਹੇ ਹਾਂ ਕੁਦਰਤ 'ਚ ਤਾਂ ਮਿਲ ਰਹੇ ਸਾਨੂੰ। ਦੱਸੋ ਕੁਦਰਤ ਤੋਂ ਬਾਹਰ ਤਾਂ ਕੋਈ ਚੀਜ਼ ਨਹੀਂ ਹੈ। ਤੇ ਕੁਦਰਤ ਦੀ ਜਿੰਨੀਆਂ ਵੀ ਚੀਜ਼ਾਂ ਤੇ ਸਰਬ ਜੰਜਾਲ ਹੈ ਜੀ, ਇਹਦੇ ਵਿੱਚ ਹੀ ਖਚਿਤ ਹੁੰਦਾ ਮਨੁੱਖ, ਇਹਦੇ ਵਿੱਚ ਹੀ ਜੀਵਨ ਨੂੰ ਬਸਰ ਕਰਦਾ ਹੈ। ਤੇ ਸਾਹਿਬ ਕਹਿੰਦੇ ਤੇਰੀ ਬਣਾਈ ਕੁਦਰਤ ਹੈ, ਇਹ ਜਾਲ ਵੀ ਤੇਰਾ ਬਣਾਇਆ ਜਿੰਦੇ ਚ ਮਨੁੱਖ ਫਸਦਾ ਹੈ, ਜਿੰਦੇ ਚ ਮਨੁੱਖ ਆਪਣੇ ਜੀਵਨ ਨੂੰ ਵਿਅਰਥ ਗਵਾ ਲੈਂਦਾ ਹੈ। ਸਗਲੀ ਧਰਤੀ ਮਾਲ ਧਨ ਵਰਤਨ, ਵਰਤਦਾ ਜੀ ਮਨੁੱਖ, ਕਿੰਨਾ ਕੁਝ ਵਰਤਦਾ, ਸਰਬ ਜੰਜਾਲ, ਪਰ ਹੈ ਇਹ ਜੰਜਾਲ। ਤੇ ਜੰਜਾਲ ਕਿੰਦਾ ਬਣਾਇਆ? ਸਾਡਾ ਥੋੜਾ ਬਣਾਇਆ, ਰੱਬ ਦਾ ਬਣਾਇਆ, ਪਰਮਾਤਮਾ ਦਾ ਬਣਾਇਆ। ਉਹਨੇ ਇਹ ਜੰਜਾਲ ਬਣਾਏ ਜਿੰਦੇ ਵਿੱਚ ਪੂਰੀ ਤਰ੍ਹਾਂ ਮਨੁੱਖ ਖਚਿਤ ਹੋ ਜਾਂਦਾ ਹੈ। ਨਾਨਕ ਮੁਸੈ, ਮੁਸੇ ਦਾ ਭਾਵ ਠੱਗੀ ਹੋਈ। ਨਾਨਕ ਮੁਸੈ ਗਿਆਨ ਵਿਹੂਣੀ ਖਾਏ ਗਿਆ ਜਮਕਾਲ। ਸਾਹਿਬ ਜੀ ਕਹਿੰਦੇ ਇਹ ਸਾਰਾ ਜਗਤ ਜਿਹੜਾ ਹੈ ਨਾ, ਇਹ ਸਾਰੀ ਜਿਹੜੀ ਧਰਤੀ ਹੈ, ਇਹ ਜਿਹੜੀ ਮਨੁੱਖਤਾ ਹੈ, ਗਿਆਨ ਤੋਂ ਵਿਹੂਣੀ ਠੱਗੀ ਜਾ ਰਹੀ ਹੈ, ਗਿਆਨ ਤੋਂ ਵਿਹੂਣੀ ਠੱਗੀ ਜਾ ਰਹੀ ਹੈ। ਹੁਣ ਅਸੀਂ ਕਹਿ ਦਿੰਦੇ ਹਾਂ ਨਾ ਜੀ ਸਮਝ ਨਹੀਂ ਆਈ ਸੀ ਜੀ, ਇਹ ਤਾਂ ਮਜਾਲ ਉਹ ਸਾਨੂੰ ਠੱਗ ਲੈਂਦਾ। ਮਾਇਆ ਠੱਗਦੀ ਹੈ, ਠੱਗਣ ਦਾ ਭਾਵ ਭਰਮ ਭੁਲੇਖੇ ਚ ਪਾ ਦੇਣਾ, ਝੂਠ ਬੋਲ ਕੇ ਭਰਮ ਚ ਪਾ ਦੇਣਾ ਤੇ ਫਿਰ ਉਹਨੂੰ ਠੱਗ ਲੈਣਾ। ਅਸੀਂ ਕਹਿ ਦਿੰਦੇ ਹਾਂ ਜੀ ਵੀ ਉਹਨੇ ਝੂਠ ਦੀ ਵਰਤੋਂ ਕੀਤੀ ਸੀ ਤਾਂ ਸਾਨੂੰ ਠੱਗ ਲਿਆ। ਬਾਅਦ ਚ ਪਤਾ ਲੱਗਦਾ ਹੈ ਵੀ ਉਹਨੇ ਗੱਲਾਂ ਹੀ ਅਜਿਹੀਆਂ ਕਰ ਲਈਆਂ। ਇਸ ਤਰ੍ਹਾਂ ਠੱਗ ਕੋਲ ਸਭ ਤੋਂ ਵੱਡਾ ਹਥਿਆਰ ਕੀ ਹੈ? ਬੋਲੀ ਦਾ। ਔਰ ਤੁਸੀਂ ਵੇਖਿਆ ਨਾ ਕਈ ਆ ਸਕੀਮਾਂ ਜੀ ਚੱਲੀਆਂ ਹੋਈਆਂ ਸੀ, ਘਰਾਂ ਘਰਾਂ ਚ ਤੁਰਦੇ ਸੀ, ਤੁਸੀਂ ਆ ਕੰਪਨੀ ਜੁਆਇਨ ਕਰੋ ਜੀ, ਉਹ ਐਸੀਆਂ ਗੱਲਾਂ ਚ ਲੈ ਕੇ ਆਉਂਦੇ, ਮਨੁੱਖ ਉਸੇ ਟਾਈਮ ਹੀ ਪੈਸੇ ਕੱਢ ਦਿੰਦਾ ਵੀ ਅਸੀਂ ਵੀ ਜੁਆਇਨ ਕਰਨੀ ਹੈ। ਉਹ ਸੁਰਤ ਦੇ ਅੰਦਰ, ਮਨਾਂ ਦੇ ਅੰਦਰ ਐਸੀ ਗੱਲਾਂ ਬਿਠਾ ਦਿੰਦੇ, ਫਿਰ ਬਾਅਦ ਚ ਮਨੁੱਖ ਨੂੰ ਪਤਾ ਲੱਗਦਾ ਸੀ ਤਾਂ ਠੱਗੇ ਗਏ ਜੀ। ਉਹ ਮਾਇਆ ਦਾ ਸੁਭਾਅ ਵੀ ਇਹੀ ਹੈ ਜੀ, ਮਾਇਆ ਪੂਰੀ ਤਰ੍ਹਾਂ ਠੱਗ ਲੈਂਦੀ ਹੈ ਵੀ ਆਹ ਵੀ ਤੇਰਾ, ਉਹ ਵੀ ਤੇਰਾ, ਇਹ ਵੀ ਤੇਰਾ। ਮੌਤ ਆਉਂਦੀ ਫਿਰ ਅਸੀਂ ਕਹਿੰਦੇ ਵੀ ਇਹ ਤਾਂ ਸਾਡਾ ਕੁਝ ਵੀ ਨਹੀਂ, ਮਾਇਆ ਨੇ ਤਾਂ ਠੱਗਿਆ ਸਾਨੂੰ।
ਬਾਬਾ ਕਬੀਰ ਜੀ ਦਾ ਇੱਕ ਸ਼ਬਦ ਹੈ ਬੜਾ ਪਿਆਰਾ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਆ ਜਿਹੜੀ ਮਾਇਆ ਹੈ ਨਾ, ਇਹਨੂੰ ਕੋਈ ਫਰਕ ਨਹੀਂ ਪੈਂਦਾ, ਇਹਨੂੰ ਕੋਈ ਫਰਕ ਨਹੀਂ ਪੈਂਦਾ। ਜੋ ਜੀਵਨ ਦੇ ਅਨੁਸਾਰ ਚੱਲਦਾ ਹੋਵੇ ਨਾ ਸਾਡੇ ਨਾਲ, ਤੇ ਉਹ ਵਿਛੜ ਜਾਵੇ ਤੇ ਉਹਨੂੰ ਫਰਕ ਨਾ ਪਵੇ, ਤੇ ਅਸੀਂ ਕਹਿੰਦੇ ਹਾਂ ਵੀ ਧੋਖੇਬਾਜ਼ ਹੈ, ਤੈਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ, ਮਤਲਬ ਪ੍ਰੇਮ ਪਿਆਰ ਨਹੀਂ ਸੀ ਤੇਰਾ। ਮਾਇਆ ਦਾ ਕਿਸੇ ਨਾਲ ਪ੍ਰੇਮ ਨਹੀਂ ਜੀ। ਇਹ ਮਨੁੱਖ ਆਖੇ ਮੇਰੇ ਕੋਲ ਮਾਇਆ ਬਹੁਤ ਹੈ ਤੇ ਮੇਰਾ ਮਾਇਆ ਨਾਲ ਬੜਾ ਪ੍ਰੇਮ ਪਿਆਰ ਹੈ, ਨਹੀਂ, ਮਾਇਆ ਦਾ ਕਿਸੇ ਨਾਲ ਪ੍ਰੇਮ ਨਹੀਂ ਹੈ, ਇਹ ਧੋਖੇਬਾਜ਼ ਹੈ। ਖਸਮ ਮਰੈ ਤੋ ਨਾਰ ਨਾ ਰੋਵੈ। ਇੱਕ ਕੱਲੀ ਨਾਰੀ ਇਸਤਰੀ ਹੈ ਜਿੰਦਾ ਖਸਮ ਮਰ ਜੇ ਤੇ ਰੋਂਦੀ ਨਹੀਂ ਹੈ। ਇਹ ਮਾਇਆ ਹੈ, ਇਹਨੂੰ ਫਰਕ ਹੀ ਨਹੀਂ ਪੈਣਾ। ਖਸਮ ਮਰੈ ਤੋ ਨਾਰ ਨਾ ਰੋਵੈ, ਉਸ ਰਖਵਾਰਾ ਔਰ ਹੋਵੈ। ਕਹਿੰਦੇ ਉਹਨੂੰ ਕਾਹਦਾ ਫਰਕ ਪੈਣਾ, ਉਹਦਾ ਰਖਵਾਰਾ ਹੋਰ ਬਣ ਜਾਂਦਾ ਹੈ। ਇੱਕ ਮਾਇਆ ਹੀ ਹੈ, ਮਾਫ ਕਰਿਓ ਮੈਂ ਸ਼ਬਦ ਵਰਤ ਰਿਹਾ ਹਾਂ, ਇੱਕ ਮਾਇਆ ਹੀ ਹੈ ਜਿੰਦਾ ਹਰ ਕੋਈ ਖਸਮ ਬਣਨ ਲਈ ਤਿਆਰ ਹੈ, ਭੱਜਦਾ ਪਿੱਛੇ। ਮਨੁੱਖ ਭੱਜਦਾ ਜੀ ਮਾਇਆ ਪਿੱਛੇ। ਮਾਇਆ ਇਸਤਰੀ ਹੈ ਤੇ ਮਾਇਆ ਦੇ ਪਿੱਛੇ ਭੱਜਦਾ ਹੈ। ਹਰ ਕੋਈ ਚਾਹੁੰਦਾ ਵੀ ਮਾਇਆ ਮੇਰੇ ਕੋਲ ਹੋਵੇ, ਹਰ ਕੋਈ ਚਾਹੁੰਦਾ ਹੈ। ਬਾਬਾ ਕਬੀਰ ਜੀ ਕਹਿੰਦੇ ਇਹਨੂੰ ਕੋਈ ਫਰਕ ਨਹੀਂ ਪੈਂਦਾ। ਉਸ ਰਖਵਾਰਾ ਔਰ ਹੋਵੇ, ਰਖਵਾਰੇ ਕਾ ਹੋਏ ਵਿਨਾਸ਼। ਰਖਵਾਰਾ ਕੋਲ ਮਨੁੱਖ ਚਲਾ ਜਾਂਦਾ ਹੈ। ਆਗੈ ਨਰਕ ਈਹਾ ਭੋਗ ਬਿਲਾਸ। ਇੱਥੇ ਰਹਿ ਕੇ ਮਾਇਆ 'ਚ ਬੜੇ ਭੋਗ ਬਿਲਾਸ ਕਰਦਾ ਹੈ, ਪਰ ਜਦੋਂ ਮਾਇਆ ਧੋਖਾ ਦਿੰਦੀ ਹੈ ਫਿਰ ਸਾਹਿਬ ਕਹਿੰਦੇ ਅੱਗੇ ਨਰਕ ਪੈਦਾ ਕਰ ਲੈਂਦਾ ਹੈ, ਨਰਕ ਹਾਸਲ ਕਰਦਾ। ਜਿੰਨਾ ਮਾਇਆ 'ਚ ਭੋਗ ਬਿਲਾਸ ਕਰਦਾ, ਮਾਇਆ ਗੱਲਾਂ 'ਚ ਠੱਗ ਲੈਂਦੀ ਜੀ, ਤੇ ਮਨੁੱਖ ਭੁੱਲ ਜਾਂਦਾ ਸੱਚ ਦਾ ਰਸਤਾ। ਭੁਲੇਖੇ ਹੀ ਪਾਏ ਹੋਏ ਨਾ ਵੀ ਇਹ ਸਭ ਕੁਝ ਸਾਡਾ ਹੈ, ਪਦਾਰਥ, ਧਨ, ਦੌਲਤ ਤੇ ਮਾਇਆ ਨੇ ਭੁਲੇਖੇ ਪਾਏ, ਹੋਰ ਕਿੰਨੇ ਪਾਏ ਭੁਲੇਖੇ? ਤੇ ਇਹੀਓ ਭੁਲੇਖੇ ਦਾ ਬਾਣੀ ਬਾਹਰ ਕੱਢਦੀ ਸਾਡੇ, ਜੋ ਅਸੀਂ ਪੜ੍ਹਦੇ ਨਹੀਂ, ਵਿਚਾਰਦੇ ਨਹੀਂ। ਸਾਹਿਬ ਜੀ ਕਹਿੰਦੇ ਆਗੈ ਨਰਕ ਈਹਾ ਭੋਗ ਬਿਲਾਸ, ਏਕ ਸੁਹਾਗਣ, ਇਕੱਲੀ ਸੁਹਾਗਣ ਜਗਤ ਪਿਆਰੀ, ਸਾਰੇ ਜਗਤ ਨੂੰ ਚੰਗੀ ਲੱਗਦੀ ਹੈ। ਇਕੱਲੀ ਸੁਹਾਗਣ ਹੈ, ਇਹ ਵਿਧਵਾ ਹੁੰਦੀ ਨਹੀਂ, ਮਾਫ ਕਰਿਓ ਕਿਉਂਕਿ ਖਸਮ ਬੜੇ ਬਣ ਜਾਂਦੇ ਹੁੰਦੇ। ਸਾਹਿਬ ਜੀ ਕਹਿੰਦੇ, ਕਬੀਰ ਜੀ ਕਹਿੰਦੇ ਵੀ ਇਹ ਕਦੇ ਵੀ ਵਿਧਵਾ ਨਹੀਂ ਹੁੰਦੀ, ਸੁਹਾਗਣ ਹੀ ਰਹਿੰਦੀ ਹਮੇਸ਼ਾ। ਇੱਕ ਸੁਹਾਗਣ ਜਗਤ ਪਿਆਰੀ, ਸਗਲੇ ਜੀ ਜੰਤ ਕੀ ਨਾਰੀ।
ਇਹਨੂੰ ਨਹੀਂ ਫਰਕ ਪੈਂਦਾ, ਇਹਨੇ ਸਿਰਫ ਠੱਗਣਾ ਹੀ ਠੱਗਣਾ ਹੈ ਮਨੁੱਖ ਨੂੰ। ਤੇ ਸਾਹਿਬ ਜੀ ਕਹਿੰਦੇ ਜਦੋਂ ਗਿਆਨ ਆ ਜਾਵੇ ਉਦੋਂ ਕੋਈ ਨਹੀਂ ਠੱਗੀ ਮਾਰ ਸਕਦਾ। ਜਦੋਂ ਸਮਝ ਆ ਜਾਵੇ ਨਾ ਵੀ ਇਹ ਕਿੱਥੋਂ ਗੱਲ ਕਰਦਾ, ਕਿਵੇਂ ਗੱਲ ਕਰਦਾ, ਤੇ ਫਿਰ ਮਨੁੱਖ ਨਹੀਂ ਠੱਗਿਆ ਜਾ ਸਕਦਾ, ਫਿਰ ਫੜ ਲੈਂਦਾ ਉਹਨੂੰ। ਹੁਣ ਸਾਹਿਬ ਕਹਿੰਦੇ ਜਦੋਂ ਤੈਨੂੰ ਗਿਆਨ ਹੋ ਜਾਏਗਾ, ਸਮਝ ਆ ਜਾਏਗੀ, ਫਿਰ ਮਾਇਆ ਤੈਨੂੰ ਨਹੀਂ ਠੱਗ ਸਕਦੀ। ਜਦੋਂ ਤੂੰ ਗੁਰਬਾਣੀ ਨਾਲ ਜੁੜ ਜਾਏਗਾ, ਗੁਰਬਾਣੀ ਨੇ ਸਾਨੂੰ ਸੋਝੀ ਦੇਣੀ ਹੈ, ਸਮਝ ਦੇਣੀ ਹੈ। ਜਦੋਂ ਸਮਝ ਆ ਗਈ ਫਿਰ ਮਜਾਲ ਹੈ ਕਿ ਮਾਇਆ ਸਾਨੂੰ ਠੱਗ ਦੇਵੇ? ਬਿਲਕੁਲ ਨਹੀਂ। ਜੇ ਹੁਣ ਠੱਗਿਆ ਜਾ ਰਿਹਾ ਹੈ, ਉਹਦਾ ਕਾਰਨ ਹੈ ਨਾਨਕ ਮੁਸੈ, ਇਹ ਠੱਗਿਆ ਜਾ ਰਿਹਾ ਕਿਉਂ? ਗਿਆਨ ਵਿਹੂਣੀ, ਗਿਆਨ ਤੋਂ ਸੱਖਣਾ ਹੈ ਜੀ, ਨਾਮ ਤੋਂ ਸੱਖਣਾ ਹੈ, ਬੰਦਗੀ ਤੋਂ ਸੱਖਣਾ ਹੈ। ਮੈਂ ਇਹ ਨਹੀਂ ਆਖਦਾ ਵਾਹਿਗੁਰੂ ਜੀ ਵੀ ਧਨ ਪਦਾਰਥ ਜਾਂ ਮਾਇਆ ਦੀ ਲੋੜ ਨਹੀਂ, ਇਹ ਲੋੜ ਹੈ, ਪਰ ਸਦੀਵੀ ਸਾਡੀ ਨਹੀਂ ਹੈ। ਮੈਂ ਅੱਗੇ ਵੀ ਬੇਨਤੀ ਕੀਤੀ, ਲੋੜ ਵਾਲੀ ਚੀਜ਼ ਵਰਤਨ ਤੱਕ ਸੀਮਤ ਰਹਿੰਦੀ ਹੈ, ਆਪਣਾ ਨਾ ਸਮਝੀਏ। ਜਿਹੜੀ ਚੀਜ਼ ਵਰਤਾਂਗੇ ਉਹ ਖਤਮ ਵੀ ਹੋਵੇਗੀ ਜੀ, ਜਿਹੜੀ ਚੀਜ਼ ਵਰਤਣ ਵਾਲੀ ਹੈ ਉਹ ਖਤਮ ਵੀ ਹੋਵੇਗੀ। ਤੇ ਮਾਇਆ ਸਿਰਫ ਵਰਤਨ ਯੋਗ ਹੈ, ਜਿੱਥੇ ਜਿੱਥੇ ਲੋੜ ਹੈ ਉੱਥੇ ਵਰਤੀਏ, ਪਰ ਇਹਨੂੰ ਆਪਣਾ ਨਾ ਸਮਝੀਏ। ਜੇ ਆਪਣਾ ਸਮਝੋਗੇ ਭੁਲੇਖਾ ਖਾਓਗੇ ਜੀ। ਜੇ ਇਹਨੂੰ ਅਸੀਂ ਆਪਣਾ ਸਮਝਾਂਗੇ ਨਾ ਵੀ ਸਾਡੀ ਹੈ, ਕਹਿੰਦੇ ਇਹ ਮਾਇਆ ਨੇ ਤੁਹਾਨੂੰ ਧੋਖਾ ਦੇਣਾ ਹੈ, ਇਹ ਵੀ ਇੱਕ ਭੁਲੇਖਾ ਹੈ। ਸਭ ਕਹਿੰਦੇ ਭੁਲੇਖੇ ਤੋਂ ਬਾਹਰ ਆ ਜਾ, ਇਹਨੂੰ ਵਰਤ, ਰੱਜ ਕੇ ਵਰਤ। ਧਨ ਪਦਾਰਥ ਹੋਣਾ ਮਾੜੀ ਗੱਲ ਨਹੀਂ, ਚੰਗਾ ਘਰ ਹੋਣਾ ਮਾੜੀ ਗੱਲ ਨਹੀਂ, ਚੰਗਾ ਪਹਿਰਾਵਾ ਹੋਣਾ ਮਾੜੀ ਗੱਲ ਨਹੀਂ ਹੈ। ਪਰ ਸਾਹਿਬ ਜੀ ਕਹਿੰਦੇ ਇਹਨੂੰ ਆਪਣਾ ਸਮਝ ਕੇ ਨਾ ਚੱਲ। ਹਾਂ, ਜੇ ਨਾਮ ਹੋਵੇਗਾ ਫਿਰ ਤੂੰ ਇਹਨੂੰ ਆਪਣਾ ਨਹੀਂ ਸਮਝੇਗਾ, ਫਿਰ ਤੇਰੇ ਲਈ ਜ਼ਰੂਰੀ ਨਾਮ ਹੋਵੇਗਾ, ਬੰਦਗੀ ਹੋਵੇਗੀ। ਜੇ ਮਨੁੱਖ ਠੱਗਿਆ ਜਾ ਰਿਹਾ ਉਹਦਾ ਕਾਰਨ ਇਹ ਹੈ ਨਾਮ ਤੋਂ ਸੱਖਣਾ ਏ। ਨਾਨਕ ਮੁਸੈ ਗਿਆਨ ਵਿਹੂਣੀ ਖਾਏ ਗਿਆ ਜਮਕਾਲ। ਸਾਰੇ ਸੰਸਾਰ ਨੂੰ ਇਹ ਜਮਕਾਲ ਖਾ ਰਿਹਾ, ਵਿਕਾਰ ਖਾ ਰਿਹਾ, ਮਾਇਆ ਖਾ ਰਹੀ ਹੈ, ਬੁਰਿਆਈਆਂ ਖਾ ਰਹੀ ਅੰਦਰੋਂ ਮਨੁੱਖ ਨੂੰ। ਉਹਦਾ ਕਾਰਨ ਗਿਆਨ ਤੋਂ ਸੱਖਣਾ ਹੈ। ਇਸ ਲਈ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਇਸ ਸ਼ਲੋਕ ਦੇ ਅੰਦਰ ਬਖਸ਼ਿਸ਼ ਕੀਤੀ ਹੈ, ਮੈਂ ਰਹਿਮਤ ਕੀਤੀ ਹੈ ਵੀ ਇਹ ਸਾਰੀ ਪਰਮਾਤਮਾ ਦੀ ਬਣਾਈ ਹੋਈ ਕੁਦਰਤ ਹੈ। ਇਹ ਸਰਬ ਜੰਜਾਲ ਜਿਹੜਾ ਹੈ ਇਹ ਵੀ ਸਾਰਾ ਬਣਾਇਆ ਪਰਮਾਤਮਾ ਦਾ ਹੀ ਹੈ। ਜੇ ਇਹਦੇ ਚ ਮਨੁੱਖ ਫਸ ਰਿਹਾ ਹੈ ਇਹ ਵੀ ਪਰਮਾਤਮਾ ਦਾ ਹੀ ਹੁਕਮ ਹੈ, ਇਹ ਵੀ ਪਰਮਾਤਮਾ ਦਾ ਹੀ ਬਣਾਇਆ ਹੈ। ਪਰ ਸਾਹਿਬ ਕਹਿੰਦੇ ਇਹਦੇ ਤੋਂ ਨਿਕਲ ਸਕਦਾ ਹੈ ਜੇ ਗੁਰੂ ਕੋਲ ਆ ਕੇ ਬੈਠ ਜਾਵੇ, ਗੁਰੂ ਦੇ ਚਰਨਾਂ 'ਚ ਬੈਠ ਜਾਵੇ, ਗੁਰੂ ਨੂੰ ਸਮਝ ਲਵੇ, ਗੁਰੂ ਦੀ ਬਾਣੀ ਨੂੰ ਸਮਝ ਲਵੇ, ਫਿਰ ਇਹਨਾਂ ਮਾਇਆ ਤੇ ਭਰਮ ਭੁਲੇਖਿਆਂ ਤੋਂ ਬਾਹਰ ਨਿਕਲ ਸਕਦਾ ਹੈ ਤੇ ਇੱਕ ਸੱਚਾ ਰਸਤਾ ਜਿਹੜਾ ਤੂੰ ਅਪਣਾ ਸਕਦਾ ਹੈ ਜੀ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ।